ਸਤਿ ਸ਼੍ਰੀ ਅਕਾਲ। ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਤੇਜ਼ ਅੰਧੇਰੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ। ਜੀ ਹਾਂ, ਬਿਲਕੁਲ ਤੇਜ਼ ਅੰਧੇਰੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ। ਹਾਦਸਾ ਇੰਟਰਸਟੇਟ ਨਾਕੇ ਤੇ ਪੁਲਿਸ ਕਰਮਚਾਰੀ ਦੇ ਵਿੱਚ ਮੋਟਰਸਾਈਕਲ ਸਵਾਰ ਨੇ ਇੱਕਦਮ ਆ ਕੇ ਜਿਹੜਾ ਮੋਟਰਸਾਈਕਲ ਟਕਰਾਇਆ, ਤਾਂ ਉਸ ਦੇ ਨਾਲ ਪੁਲਿਸ ਕਰਮੀ ਜਿਹੜਾ ਜ਼ਖਮੀ ਹੋਇਆ। ਜ਼ਖਮੀ ਪੁਲਿਸ ਕਰਮੀ ਨੂੰ ਡੱਬਵਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਤਾ ਗਿਆ। ਤਾਂ ਹਸਪਤਾਲ ਦੇ ਵਿੱਚ ਲਿਆਉਣ ਤੋਂ ਬਾਅਦ ਉਪਚਾਰ ਲਈ ਜਿਹੜਾ ਉਹਦੇ ਕਾਫੀ ਗੰਭੀਰ ਸੱਟਾਂ ਆਈਆਂ, ਤਾਂ ਉਹਦੇ ਟਾਂਕੇ ਆਏ ਨੇ, ਤਾਂ ਉਸ ਤੋਂ ਬਾਅਦ ਕਾਫੀ ਜਿਹੜੀਆਂ ਗੰਭੀਰ ਸੱਟਾਂ ਵੀ ਨੇ। ਤਾਂ ਉਸ ਤੋਂ ਬਾਅਦ ਉਹਨੂੰ ਜਿਹੜਾ ਡਿਊਟੀ 'ਤੇ ਜਿਹੜਾ ਤੈਨਾਤ ਸੀਗਾ ਕਿਲਿਆਂਵਾਲੀ ਨਾਕੇ ਦੇ ਉੱਤੇ, ਇੰਟਰਸਟੇਟ ਪੰਜਾਬ ਨਾਕੇ ਦੇ ਉੱਤੇ ਪੁਲਿਸ ਕਰਮੀ ਤੈਨਾਤ ਸੀ, ਤਾਂ ਮੋਟਰਸਾਈਕਲ ਟਕਰਾਇਆ। ਤਾਂ ਉਸ ਤੋਂ ਬਾਅਦ ਮੌਕੇ ਦੇ ਐਸਐਸਐਫ ਦੇ ਅਧਿਕਾਰੀਆਂ ਵੱਲੋਂ ਸਿਵਲ ਹਸਪਤਾਲ ਵੀ ਲਿਆਤਾ ਗਿਆ ਤੇ ਡੱਬਵਾਲੀ ਜਿਹੜੀ ਐਂਬੂਲੈਂਸ ਸੇਵਾ ਹੈ ਕੁਲਵੰਤ ਰਾਏ ਨੇ ਜਿਹੜੇ ਮੌਕੇ ਤੇ ਪਹੁੰਚ ਕੇ ਜਿਹੜੇ ਉਹਨੂੰ ਪੁਲਿਸ ਕਰਮੀ ਨੂੰ ਹਸਪੀਟਲ ਲੈ ਕੇ ਆਏ ਨੇ, ਤਾਂ ਉਹਦਾ ਉਪਚਾਰ ਹੈ ਜਿਹੜਾ ਹਸਪੀਟਲ ਡੱਬਵਾਲੀ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਤਾਂ ਉੱਚ ਅਧਿਕਾਰੀਆਂ ਦਾ ਕਹਿਣਾ ਕਿ ਤੇਜ਼ ਅਧਿਕਾਰੀ।